ਜੀ ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਸਾਰਿਆਂ ਦੇ ਲਈ ਇੱਕ ਜ਼ਰੂਰੀ ਜਾਣਕਾਰੀ ਵਾਲੀ ਵੀਡੀਓ ਲੈ ਕੇ ਆਇਆਂਗੇ। ਇੱਕ ਮਕਾਨ ਦੀ ਕੰਸਟਰਕਸ਼ਨ ਚੱਲ ਰਹੀ ਹੈ, ਮਤਲਬ ਕੰਮ ਚੱਲ ਰਿਹਾ ਹੈਗਾ। ਆਹ ਮਕਾਨ ਨੂੰ ਸਾਰੀ ਉਮਰ ਨਾ ਸਿਉਂਕ ਲੱਗੇ, ਨਾ ਲੱਗੇ ਸਲਾਬ। ਤੁਸੀਂ ਕਹੋਗੇ ਕਿ ਯਾਰ ਬਾਈ ਯਾਰ ਜੇ ਇਹ ਚੀਜ਼ ਹੋ ਜੇ ਤਾਂ ਸਿਰਾ ਨਹੀਂ ਹੋ ਜਾਊਗਾ? ਬਿਲਕੁਲ ਸਹੀ ਹੈ। ਇੱਕ ਫਾਰਮੂਲਾ ਹੈਗਾ, ਉਹਦੇ ਬਾਰੇ ਥੋੜੀ ਜਾਣਕਾਰੀ ਦਵਾਂਗੇ, ਕਿੰਨਾ ਨੇ ਤਿਆਰ ਕਰਿਆ, ਕਿਵੇਂ ਅਪਲਾਈ ਹੁੰਦਾ ਤੇ ਕਿਵੇਂ ਘਰ ਸਾਰੀ ਉਮਰ ਸਿਉਂਕ ਤੇ ਸਲਾਬ ਤੋਂ ਬਚਿਆ ਰਹੂਗਾ। ਆਜੋ ਅੰਦਰਲੇ ਪਾਸੇ। ਹੁਣ ਇੱਥੇ ਦੀ ਫਰਸ਼ ਦੀ ਤਿਆਰੀ ਹੋਣ ਲੱਗ ਰਹੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋਗੇ, ਤੇ ਅੰਦਰ ਵੀ ਚੱਲਦੇ ਆਂ, ਗੱਲਬਾਤ ਕਰ ਦਿਆਂਗੇ ਕੀ ਸਿਸਟਮ ਹੈ, ਕੀ ਪ੍ਰੋਜੈਕਟ ਹੈ। ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋ ਠੀਕ ਹੋ?
ਹਾਂਜੀ, ਠੀਕ ਹੈ।
ਇੱਕ ਵਾਰੀ ਮਾਈਕ ਲਾ ਲਓ ਜੀ ਤੇ ਇੱਕ ਵਾਰੀ ਦਰਸ਼ਕਾਂ ਨੂੰ ਦੱਸ ਦਿਓ ਜੀ, ਆਪਣਾ ਨਾਮ ਕੀ ਹੈ ਤੇ ਕੰਮ ਕਾਰ ਕੀ ਹੈ ਜੀ।
ਨਮਸਕਾਰ ਜੀ, ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਰਕੇਸ਼ ਗੁਪਤਾ, ਗੁਪਤਾ ਟ੍ਰੇਡਿੰਗ ਕੰਪਨੀ, ਪਟਿਆਲਾ।
ਪਟਿਆਲੇ ਤੋਂ ਜੀ।
ਅਸੀਂ ਇਹ ਚੀਜ਼ ਤਿਆਰ ਕੀਤੀ ਹੈ ਜੀ, ਪਾਊਡਰ ਤਿਆਰ ਕਰਦੇ ਹਾਂ ਵੀ ਸਿਉਂਖ ਪੈਦਾ ਨਾ ਹੋਵੇ।
ਹਾਂਜੀ। ਸਿਉਂਕ ਤੇ ਸਲਾਬ ਤੋਂ ਹਨਾ ਜੀ, ਦੋਨਾਂ ਤੋਂ।
ਇਹ ਮਿੱਟੀ ਦੇ ਵਿੱਚ ਜਿਵੇਂ ਸਿਉਂਖ ਪੈਦਾ ਹੁੰਦੀ ਹੈ, ਬਹੁਤ ਸਾਰੇ ਅਸੀਂ ਟ੍ਰੀਟਮੈਂਟ ਕਰਾਉਂਦੇ ਹਾਂ, ਪਰ ਫਿਰ ਵੀ ਪੰਜ ਸੱਤ ਸਾਲ ਬਾਅਦ ਸਿਉਂਖ ਆ ਜਾਂਦੀ ਹੈ।
ਹਾਂਜੀ, ਓਕੇ।
ਇਹ ਅਸੀਂ ਇੱਕ ਚੀਜ਼ ਐਸੀ ਤਿਆਰ ਕੀਤੀ ਹੈ, ਜਿਹੜਾ ਜ਼ਮੀਨ ਚੋਂ ਇੱਕ ਪੱਥਰ ਨਿਕਲਦਾ, ਉਸ ਨੂੰ ਪਕਾਉਂਦੇ ਹਾਂ, ਪਕਾ ਕੇ ਇਹ ਪਾਊਡਰ ਤਿਆਰ ਹੋ ਜਾਂਦਾ ਹੈ।
ਹਾਂਜੀ, ਤੇ ਇੱਕ ਵਾਰੀ ਆਪਾਂ ਤੁਹਾਨੂੰ ਸਾਰੇ ਕਿਤੇ, ਕਿਉਂਕਿ ਆਹ ਉਰੇ ਆਪਾਂ ਮਕਾਨ ਦੇ ਵਿੱਚ ਐ ਮੰਨ ਕੇ ਚੱਲੋ ਸਾਰੇ ਘਰ ਦੇ ਵਿੱਚ ਅਪਲਾਈ ਕੀਤਾ।
ਹਾਂਜੀ।
ਲੈ ਇੱਧਰ ਆ ਜਾਓ ਥੋੜਾ ਜਿਹਾ, ਮੈਂ ਤੁਹਾਨੂੰ ਇੱਕ ਚੀਜ਼ ਚੈੱਕ ਕਰਾਉਣਾ ਲਵੇ ਆ ਜਾਓ। ਇੱਕ ਤਰ੍ਹਾਂ ਦੀ ਆਪਾਂ ਨੇ ਇਹਦੇ ਉੱਤੇ ਲੇਅਰ ਵਿਛਾਈ ਆ ਹਨਾ?
ਹਾਂਜੀ ਹਾਂ।
ਜੇ ਆਪਾਂ ਗੱਲ ਕਰੀਏ,
ਆਹ ਦੇਖੋ, ਇਹ ਇੱਕ ਇੰਚ ਦੀ ਲੇਅਰ ਹੈ ਜੀ।
ਇੱਕ ਇੰਚ ਦੀ ਲੇਅਰ ਹੈ, ਹਾਂਜੀ।
ਇੱਕ ਇੰਨੀ ਮੋਟੀ। ਇਹ ਮਿੱਟੀ ਦੇ ਉੱਪਰ ਇੱਕ ਇੰਚ ਜਦੋਂ ਅਸੀਂ ਪਾਊਡਰ ਵਿਛਾ ਦਾਂਗੇ ਤਾਂ ਇਹ ਕਦੀ ਵੀ ਸਿਉਂਖ ਪੈਦਾ ਨਹੀਂ ਹੋਏਗੀ।
ਹਾਂਜੀ, ਠੀਕ ਹੈ।
ਤੇ ਸਲਾਬ ਦਾ ਵੀ ਬਹੁਤ ਜ਼ਿਆਦਾ ਇਹਦਾ ਫਾਇਦਾ ਹੁੰਦਾ ਵੀ ਸਲਾਬ ਵੀ ਨਾ ਆਵੇ, ਕਿਉਂਕਿ ਇਹ ਸਲਾਬ ਨੂੰ ਖਿੱਚ ਲੈਂਦਾ ਹੈਗਾ। ਇਹ ਮਿੱਟੀ ਦੇ ਉੱਪਰ ਹੈ, ਇਹ ਕੋਈ ਐਕਸਪਾਇਰੀ ਨਹੀਂ ਹੈ ਵੀ ਇਹਦੀ ਵੀ ਕਦੀ ਕੋਈ ਡੈੱਡ ਹੋ ਜਾਊਗਾ, ਕੋਈ ਐਕਸਪਾਇਰ ਹੋ ਜਾਊਗਾ, ਐਸਾ ਕੁਝ ਨਹੀਂ ਹੈ।
ਹਾਂਜੀ।
ਇੱਕ ਜ਼ਮੀਨ ਚੋਂ ਪੱਥਰ ਨਿਕਲਦਾ, ਜਿਹੜਾ ਕੁਦਰਤੀ ਪੱਥਰ ਹੁੰਦਾ ਹੈਗਾ।
ਠੀਕ ਹੈ ਜੀ।
ਉਸ ਤੋਂ ਇਹ ਪਾਊਡਰ ਤਿਆਰ ਕੀਤਾ ਜਾਂਦਾ, ਪੱਥਰ ਨੂੰ ਪਕਾਇਆ ਜਾਂਦਾ ਹੈਗਾ। ਤਾਂ ਇਹ ਸਿਉਂਖ ਜਿਹੜੀ ਪੈਦਾ ਹੁੰਦੀ ਹੈ ਮਿੱਟੀ 'ਚ ਹੁੰਦੀ ਹੈ। ਇਹ ਕਦੀ ਵੀ ਪੂਰੀ ਜ਼ਿੰਦਗੀ ਜਿੱਥੇ ਤੁਸੀਂ ਪਾ ਦੋਗੇ ਤਾਂ ਕਦੀ ਵੀ ਸਿਉਂਖ ਨੂੰ ਪੈਦਾ ਨਹੀਂ ਹੁੰਦਾ।
ਹਾਂਜੀ, ਹੁਣ ਅ, ਆਪਾਂ ਜੇ ਗੱਲ ਕਰੀਏ ਜੀ, ਇਹ ਹੈਗਾ ਜੀ ਪਾਊਡਰ, ਤੇ ਇਹਨੂੰ ਤੁਸੀਂ ਸਿੱਧਾ ਆਪਾਂ ਛਿੱਟਾ ਜਿਵੇਂ ਦਿੰਦੇ ਹੁੰਦੇ ਆ ਘਰ ਦੇ ਵਿੱਚ, ਉਸ ਤਰੀਕੇ ਨਾਲ ਪਾ ਸਕਦੇ ਹੋਗੇ। ਤੇ ਜਿਹੜਾ ਮੇਨ ਚੀਜ਼ ਹੈ ਕਿ ਪ੍ਰੋਸੈਸ ਅਸਲ ਦੇ ਵਿੱਚ ਕਿਵੇਂ ਪਾਉਣਾ, ਕਿਵੇਂ ਇਹ ਮਿੱਟੀ ਦੇ ਉੱਪਰ ਪਾਇਆ ਜੀ ਆਪਾਂ ਨੇ।
ਮਿੱਟੀ ਦੇ ਉੱਪਰ ਪਾਇਆ ਜੀ, ਮਿੱਟੀ ਪਈ ਵੀ ਹੈ, ਮਿੱਟੀ ਦੇ ਉੱਪਰ ਇੱਕ ਇੱਕ ਇੰਚ ਦੇ ਅਸੀਂ ਇਸ ਦੀ ਵਿਛਾਤੀ ਹੈ, ਠੀਏ ਲੱਗੇ ਹੋਏ ਨੇ।
ਲੇਅਰ ਲੱਗੀ ਹੈ। ਹਾਂਜੀ।
ਠੀਆਂ ਦੇ ਬਰਾਬਰ ਇਹ ਗਟਕਾ ਪੈ ਜਾਊਗਾ।
ਗਟਕਾ ਪੈ
ਉਹਦੇ ਉੱਪਰ ਜੋ ਵੀ ਤੁਸੀਂ ਪੱਥਰ ਲਾਣਾ, ਮਾਰਬਲ ਲਾਣਾ, ਉਹ ਲੱਗ ਜਾਊਗਾ।
ਇੱਕ ਉਧਰ ਗੜਕਾ ਸ਼ਾਇਦ ਪੈਣ ਵੀ ਲੱਗ ਰਿਹਾ, ਆਪਾਂ ਉਧਰ ਵੀ ਦਿਖਾ ਦਿੰਦੇ ਆ। ਆਜੋ, ਜਿੰਨੇ ਭਰਾ ਦੇਖ ਰਹੇ ਨੇ।
ਇਹ ਬੋਰੀ ਹੈ।
ਹਾਂਜੀ।
ਲਾਟੂ ਬ੍ਰਾਂਡ।
ਆ ਆਪਣਾ ਬ੍ਰਾਂਡ ਹੈ ਜੀ ਹਨਾ?
ਇਹ ਬ੍ਰਾਂਡ ਹੈ ਲਾਟੂ ਬ੍ਰਾਂਡ। ਇਸ ਚੀਜ਼ ਦਾ ਖਾਸ ਖਿਆਲ ਰੱਖਿਆ ਜਾਵੇ।
ਹਾਂਜੀ।
ਕਈ ਹੋਰ ਕਈ ਤਰ੍ਹਾਂ ਦੇ ਪਾਊਡਰ ਆਉਂਦੇ ਨੇ, ਇਹ ਇੱਕ ਪਾਊਡਰ ਐਸਾ ਹੈਗਾ ਜਿਹੜਾ ਕਿ ਅਸੀਂ ਜ਼ਮੀਨ ਚੋਂ ਇੱਕ ਪੱਥਰ ਨਿਕਲਦਾ, ਕੁਦਰਤੀ ਪੱਥਰ ਹੈ ਉਹ।
ਇਹਦੇ ਉੱਤੇ ਬਈ ਲਿਖਿਆ ਵੀ ਹੋਇਆ ਸਿਉਂਕ ਤੇ ਸਲਾਬ ਦਾ ਪੱਕਾ ਇਲਾਜ ਵੀ।
ਉਹਨੂੰ ਪਕਾ ਕੇ ਤਿਆਰ ਕੀਤਾ ਜਾਂਦਾ ਹੈਗਾ, ਸਿਉਂਖ ਤੇ ਸਲਾਬ ਦਾ
ਜੇ ਤੁਸੀਂ ਆਪਣਾ ਫਰਸ਼ ਪਾਉਣ ਤੋਂ ਪਹਿਲਾਂ ਆਹ ਚੀਜ਼ ਆਪਣੇ ਘਰ ਦੇ ਵਿੱਚ ਅਪਲਾਈ ਕਰ ਦੋਗੇ ਤਾਂ ਉਸ ਤੋਂ ਬਾਅਦ ਬੰਦਾ ਆਰਾਮ ਦੇ ਨਾਲ ਰਿਲੈਕਸ ਹੋ ਕੇ ਸੋ ਜੇ, ਹਨਾ ਜੀ?
ਕਦੇ ਵੀ ਨਹੀਂ ਹੋਏਗਾ। ਹਾਂਜੀ, ਇਹ ਕੁਛ ਦਿਨ ਪਹਿਲਾਂ ਵੀ ਅਸੀਂ ਵੀਡੀਓ ਪਾਈ ਸੀ, ਬਹੁਤ ਸਾਰੇ ਸਾਨੂੰ ਫੋਨ ਆਏ ਨੇ, ਬਹੁਤ ਲੋਕਾਂ ਨੇ, ਕਸਟਮਰ ਨੇ ਪਾਇਆ ਵੀ ਹੈ।
ਹਾਂਜੀ
ਕੁਛ ਇਹਦੇ ਵਿੱਚ ਦੁਕਾਨਦਾਰਾਂ ਦੇ ਸਾਨੂੰ ਫੋਨ ਆਏ ਨੇ, ਤਾਂ ਕਈ ਸ਼ਹਿਰਾਂ 'ਚ ਸਾਡਾ ਮਾਲ ਗਿਆ ਤਾਂ ਉੱਥੇ ਦੁਕਾਨਦਾਰੀ ਵੇਚਣਾ ਕਿ ਯਾਰ ਕਿਸੇ ਦੂਰ ਹੈ, ਜਿੱਦਾਂ ਅੰਮ੍ਰਿਤਸਰ ਹੈ, ਲੁਧਿਆਣਾ ਹੈ, ਦਸ ਵੀਹ ਬੋਰੀਆਂ ਚਾਹੀਦੀਆਂ ਹੁੰਦੀਆਂ, ਥੋੜ੍ਹਾ ਏਰੀਆ ਹੁੰਦਾ, ਤਾਂ ਉਹ ਤੁਸੀਂ ਉੱਥੋਂ ਵੀ ਪਰਚੇਜ ਕਰ ਸਕਦੇ ਹੋ।
ਹਾਂਜੀ
ਅਸੀਂ ਉਹਨਾਂ ਦੁਕਾਨਦਾਰ ਭਰਾਵਾਂ ਲਈ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਨੰਬਰ ਜਿਹੜੇ ਨੇ ਸਕਰੀਨ ਦੇ ਉੱਤੇ ਨੇ, ਮੈਂ ਫਿਰ ਵੀ ਇੱਕ ਵਾਰੀ ਬੋਲ ਦਿੰਦਾ, ਅਠਾਨਵੇਂ ਇੱਕ ਸੌ ਤਰਤਾਲੀ ਇੱਕੀ ਅੱਠ ਸੌ ਛਿਆਸੀ, ਅਠਾਨਵੇਂ ਪੰਜ ਸੌ ਪੰਜਾਹ ਤੇਤੀ ਅੱਠ ਸੌ ਛਿਆਸੀ, ਇਹਨਾਂ ਨੰਬਰਾਂ ਤੁਸੀਂ ਕੰਟੈਕਟ ਕਰ ਸਕਦੇ ਹੋ।
ਠੀਕ ਹੈ ਜੀ।
ਜੇ ਤੁਸੀਂ ਕੋਈ ਬਿਜ਼ਨਸ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਬਿਜ਼ਨਸ ਵੀ ਕਰਨਾ ਕਰ ਸਕਦੇ ਹੋ। ਤੁਸੀਂ ਇਹਨਾਂ ਨੰਬਰਾਂ 'ਤੇ ਕੰਟੈਕਟ ਕਰਕੇ ਸਾਡੇ ਤੋਂ ਸਬ ਡੀਲਰਸ਼ਿਪ ਤੁਸੀਂ ਲੈ ਸਕਦੇ ਹੋ।
ਇਹ ਤਾਂ ਜੀ ਉਹ ਦੇਖਿਆ ਜਾਵੇ ਤਾਂ ਸਸਤਾ ਵੀ ਉਹ ਪੈਂਦਾ ਹੋਊਗਾ,
ਸਸਤਾ ਵੀ ਹੈ ਜੀ, ਤਿੰਨ ਸੌ ਰੁਪਏ ਦਾ ਬੈਗ ਹੈ ਇਹ ਪੱਚੀ ਕਿਲੋ ਦਾ।
ਬਸ ਤਿੰਨ ਸੌ ਰੁਪਏ ਦਾ।
ਹਾਂ, ਬਿਲਕੁਲ ਸਸਤਾ ਹੈਗਾ।
ਤੇ ਘਰ ਦੇ ਵਿੱਚ ਜ਼ੋਰ ਮਾਰ ਕੇ ਮੈਨੂੰ ਲੱਗਦਾ ਕੋਈ ਦਸ ਪੈਣਗੇ ਜਾਂ ਪੰਦਰਾਂ ਪੈਣਗੇ।
ਨਹੀਂ, ਜ਼ਿਆਦਾ ਪੈ ਜਾਂਦੇ ਆ, ਸੌ ਫੁੱਟ ਦੇ ਵਿੱਚ ਚਾਰ ਬੈਗ ਪੈਂਦੇ ਨੇ ਅਤੇ ਉਸੀ ਹਿਸਾਬ ਸਿਰ, ਕਿਉਂਕਿ ਇਹਦਾ ਅਸਰ ਜਿਹੜਾ ਹੈਗਾ ਉਹ ਇੱਕ ਇੰਚ ਮੋਟਾ ਤੁਹਾਨੂੰ ਪਾਣ ਪਾਉਣ ਦਾ ਹੀ ਫਾਇਦਾ ਹੈਗਾ, ਇੱਕ ਇੰਚ ਮੋਟਾ।
ਠੀਕ ਹੈ ਜੀ। ਆਇਓ ਅੰਦਰਲੇ ਪਾਸੇ, ਉਹ ਦੇਖੋ ਜੀ, ਉਹ ਸਾਹਮਣੇ ਜਿਵੇਂ ਇਹਨਾਂ ਨੇ ਨਾ ਆਹ ਉੱਪਰ ਚੱਲ ਰਿਹਾ ਕੰਮ, ਇੱਧਰ ਪਾ ਵੀ ਰੱਖਿਆ ਹੈਗਾ। ਆਇਓ, ਜਿਵੇਂ ਇੱਧਰਲੇ ਪਾਸੇ ਲੇਅਰ ਚੱਲ ਰਹੀ ਹੈਗੀ, ਆਹ ਦੇਖ ਲਓ। ਉਹ ਥੋੜ੍ਹਾ ਜਿਹਾ ਇੱਕ ਵਾਰੀ ਚੈੱਕ ਕਰਾ ਦੇ। ਹੁਣ ਆਹ ਇੰਨੀ ਮੋਟੀ ਲੇਅਰ ਆਪਣਾ ਜਿਵੇਂ ਆਪਾਂ ਕਹਿੰਦੇ ਰੂੜੀ ਪਾਤੀ, ਗੜਕਾ ਪਾਤਾ, ਕੁਛ ਵੀ ਕਰ ਲਓ ਨਾ, ਉੱਧਰਲੇ ਪਾਸੇ ਚੈੱਕ ਕਰਾਈ, ਉਹ ਦੇਖੋ ਨੀਚੇ। ਬਸ ਆਹ ਕੰਮ ਕਰਨਾ ਹੈਗਾ, ਉਸ ਤੋਂ ਬਾਅਦ ਟੈਨਸ਼ਨ ਫਰੀ ਰਵੇ। ਹੁਣ ਜਿੰਨਾ ਭਰਾਵਾਂ ਦੇ ਇੱਕ ਐ ਦੱਸੋ ਜੀ, ਜਿਵੇਂ ਉਰੇ ਤਾਂ ਚਲੋ ਕੰਮ ਚੱਲ ਰਿਹਾ ਸੀਗਾ, ਇਹਨਾਂ ਨੇ ਤਾਂ ਚਲੋ ਪਹਿਲਾਂ ਪਵਾ ਲਿਆ, ਹੁਣ ਤਾਂ ਇਹ ਲੈਣਗੇ ਨਜ਼ਾਰੇ।
ਹਾਂਜੀ,
ਹੁਣ ਜਿਹੜੇ ਭਰਾਵਾਂ ਦੇ ਜੀ ਮੰਨ ਕੇ ਚੱਲੋ ਵੀ ਸਿਉਂਖ ਲੱਗ ਰਹੀ ਹੈ ਜਾਂ ਫਰਸ਼ ਪੈ ਚੁੱਕੇ ਨੇ, ਵੀ ਉੱਥੇ ਇਹ ਚੀਜ਼ ਕੰਮ ਕਰ ਜਾਂਦੀ ਜੋ ਡਾਇਰੈਕਟ ਥੋੜ੍ਹਾ ਬਹੁਤ ਕਰਵਾਉਂਦੇ ਨੇ।
ਇਹ ਜਿਹੜੀ ਚੀਜ਼ ਹੈ ਜੀ, ਇਹ ਚੀਜ਼ ਤਾਂ ਉਹ ਹੈ ਵੀ ਜਿਵੇਂ ਸਿਉਂਖ ਜਿਹੜੀ ਪੈਦਾ ਹੁੰਦੀ ਹੈ ਮਿੱਟੀ 'ਚ ਪੈਦਾ ਹੁੰਦੀ ਹੈ, ਆਪਾਂ ਆਮ ਖੇਤਾਂ 'ਚ ਵੀ ਦੇਖਿਆ ਹੈਗਾ, ਘਰਾਂ 'ਚ ਵੀ ਦੇਖਿਆ, ਕਿਤੇ ਵੀ ਦੇਖਿਆ।
ਹਾਂਜੀ ਹਾਂਜੀ
ਇਹ ਇਲਾਜ ਤਾਂ ਉਹ ਪਰਮਾਨੈਂਟ ਇਲਾਜ ਆ ਵੀ ਜਿਹੜੇ ਕਿਹਦੀ ਕੋਈ ਐਕਸਪਾਇਰੀ ਨਹੀਂ ਹੈਗੀ।
ਹਾਂਜੀ
ਕੋਈ ਵੀ ਅਸੀਂ ਦਵਾਈ ਪਾਉਂਦੇ ਹਾਂ, ਉਹਦੀ ਐਕਸਪਾਇਰੀ ਇੱਕ ਸਮੈਲ ਹੈ, ਸਾਲ ਛੇ ਮਹੀਨੇ ਬਾਅਦ ਖਤਮ ਹੋ ਜਾਂਦੀ ਹੈ, ਸਿਉਂਖ ਪੰਜ ਸੱਤ ਸਾਲ ਬਾਅਦ ਆਉਂਦੀ ਹੈ। ਪਰ ਇਹਨੇ ਕਦੀ ਵੀ ਸਿਉਂਖ ਨਹੀਂ ਪੈਦਾ ਹੋਣ ਦੇਣੀ।
ਹਾਂਜੀ।
ਸਲਾਬ ਦਾ ਵੀ ਬਹੁਤ ਜ਼ਿਆਦਾ ਫਾਇਦਾ ਹੁੰਦਾ, ਸਲਾਬ ਨੂੰ ਖਿੱਚ ਲੈਂਦਾ ਹੈਗਾ ਪਾਊਡਰ ਇਸ ਤਰ੍ਹਾਂ ਦਾ।
ਜਿਵੇਂ ਜੀ ਜਿੰਨਾ ਘਰਾਂ ਦੇ ਤਾਂ ਹੁਣ ਜੀ ਫਰਸ਼ ਫੁਰਸ਼ ਲੱਗ ਗਏ, ਆਜੋ ਇੱਧਰ ਆਜੋ ਜੀ।
ਹਾਂਜੀ,
ਤੇ ਹੁਣ ਉਹ ਕਹਿੰਦੇ ਨੇ ਕਿ ਬਈ ਯਾਰ ਅਸੀਂ ਆਪਦੇ ਘਰੇ ਇਹਨੂੰ ਪਾ ਸਕਦੇ ਹਾਂ ਹੁਣ ਜਿਨ੍ਹਾਂ ਦੇ ਲੱਗ ਚੁੱਕੇ ਫਰਸ਼ ਫੁਰਸ਼ ਲੱਗ ਗਏ।
ਇਹ ਤਾਂ ਮਿੱਟੀ ਦੇ ਉੱਤੇ ਹੀ ਪੈਣੀ ਹੈ ਨਾ ਜੀ, ਜਿੱਥੇ ਮਿੱਟੀ ਹੈ।
ਅੱਛਾ, ਉਦੋਂ ਬਾਅਦ ਵਾਲਾ ਦਾ ਮਤਲਬ ਉਹ ਹੈ।
ਹਾਂ, ਉਸ ਤੋਂ ਬਾਅਦ ਤਾਂ ਹੋਰ ਬੜੀਆਂ ਚੀਜ਼ਾਂ ਨੇ, ਉਹ ਕੈਮੀਕਲ ਹੋਰ ਬੜੇ ਆਉਂਦੇ ਨੇ, ਪਰ ਇਹ ਜਿਹੜਾ ਇੱਕ ਕੁਦਰਤੀ ਪੱਥਰ ਤੋਂ ਬਣਾਇਆ ਜਾਂਦਾ, ਜਿਹੜਾ ਪੱਥਰ ਜ਼ਮੀਨ ਚੋਂ ਨਿਕਲਦਾ, ਉਹਨੂੰ ਪਕਾਇਆ ਜਾਂਦਾ, ਪਕਾ ਕੇ ਪਾਊਡਰ ਚਿੱਟਾ ਤਿਆਰ ਕੀਤਾ ਜਾਂਦਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਇਹਦਾ ਗਰੰਟੀ ਹੈ ਵੀ ਕਦੀ ਵੀ ਸਿਉਂਖ ਨਹੀਂ ਆਏਗੀ ਜਿੱਥੇ ਤੁਸੀਂ ਪਾ ਦੋਗੇ ਇਸ।
ਪੂਰੇ ਪੰਜਾਬ ਦੇ ਵਿੱਚ ਤੁਸੀਂ ਕਿਤੇ ਮੰਗਾ ਸਕਦੇ ਹੋ, ਟਰਾਂਸਪੋਰਟ ਦੀ ਫੈਸਿਲਿਟੀ ਹੈਗੀ ਹੈ। ਜਿਹੜੇ ਹੁਣ ਦੇਖੋ ਜਿਨ੍ਹਾਂ ਦਾ ਕਿਸੇ ਆਪਦੇ ਘਰ ਦੇ ਲਈ ਲੈਣਾ, ਮੋਸਟ welcome, ਕੋਈ ਚੱਕਰ ਨਹੀਂ। ਉਸ ਤੋਂ ਇਲਾਵਾ ਹੁਣ ਪਟਿਆਲਾ ਸ਼ਹਿਰ ਦੇ ਵਿੱਚ ਆਪਣਾ ਕੰਮ ਹੈਗਾ ਜੀ।
ਹਾਂਜੀ,
ਕੋਈ ਵਾਰ ਆਪਣਾ ਭਰਾ ਕੋਈ ਸੰਗਰੂਰ ਬੈਠਾ ਹੈਗਾ, ਕੋਈ ਬਠਿੰਡੇ ਬੈਠਾ ਹੈਗਾ, ਕੋਈ ਅੰਮ੍ਰਿਤਸਰ ਬੈਠਾ, ਕੋਈ ਲੁਧਿਆਣੇ ਬੈਠਾ, ਇਹਨਾਂ ਨਾਲ ਜੁੜ ਕੇ ਕੰਮ ਕਰਨਾ ਚਾਹੁੰਦਾ ਹੈਗਾ, ਆਪਣੀ ਡਿਸਟ੍ਰੀਬਿਊਸ਼ਨ ਲੈਣਾ ਚਾਹੁੰਦਾ ਹੈ ਨਾ ਜੀ, ਦੇ ਦੇਣਗੇ, ਕੋਈ ਦਿੱਕਤ ਨਹੀਂ।
ਅਸੀਂ ਦੇ ਦੇਵਾਂਗੇ ਬਿਲਕੁਲ।
ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ, ਸੇਵ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਜੇ ਇਹ ਬੈਗਜ਼ ਲੈ ਕੇ ਜਾਣੇ ਨੇ ਖੁਦ ਵੀ ਲਿਆ ਸਕਦੇ ਹੋ, ਕਿਤੇ ਮੰਗਵਾਉਣੇ ਨੇ ਭੇਜ ਵੀ ਦੇਵਾਂਗੇ, ਕਿਸੇ ਨੇ ਡਿਸਟ੍ਰੀਬਿਊਸ਼ਨ ਬਾਰੇ ਗੱਲ ਕਰਨੀ ਹੈ ਉਹ ਵੀ ਕਰਾ ਦਾਂਗੇ। ਪਾਉਣ ਦਾ ਤਰੀਕਾ ਤੁਹਾਨੂੰ ਸਮਝਾਤਾ, ਸਸਤਾ ਬਹੁਤ ਪੈਂਦਾ, ਇੱਕ ਵਾਰੀ ਪਾ ਕੇ ਮੁੜ ਕੇ ਤਾਂ ਭੁੱਲ ਜਾਓ ਮਿੱਤਰੋ, ਕਦੇ ਜ਼ਿੰਦਗੀ ਦੇ ਵਿੱਚ ਕਦੇ ਸਿਉਂਖ ਜਾਂ ਕਦੇ ਸਲੈਬ ਆ ਜੂਗੀ।
ਇਹਦੇ ਬਾਰੇ ਥੋੜੀ ਬਹੁਤ ਹੋਰ ਡੀਪਲੀ ਨੌਲੇਜ ਲੈਣੀ ਹੈ ਤਾਂ ਟਾਈਮ ਕੱਢ ਕੇ ਬਾਈ ਹੋਰਾਂ ਕੋਲ ਆ ਜਾਓ, ਤੁਹਾਨੂੰ ਬਹਿ ਕੇ ਥੋੜਾ ਚੰਗੀ ਤਰੀਕੇ ਨਾਲ ਹੋਰ ਸਮਝਾ ਦੇਣਗੇ। ਬਾਕੀ ਇਹਨਾਂ ਦੇ ਸਕਰੀਨ ਤੇ ਨੰਬਰ ਤੇ ਐਡਰੈਸ ਦੋਨੋਂ ਚੱਲ ਰਿਹਾ। ਇਹਨਾਂ ਦਾ ਜੋ ਪ੍ਰੋਪਰ ਆਫਿਸ ਹੈ ਜੀ ਆਪਣਾ ਜਿਹੜਾ, ਉਹ ਪੈਂਦਾ ਜੀ
ਸਰਹੰਦ ਰੋਡ ਤੇ, ਪਟਿਆਲਾ ਤੋਂ ਜਦੋਂ ਆਪਾਂ ਸਰਹੰਦ ਕੰਨੀ ਜਾਂਦੇ ਹਾਂ ਤਾਂ ਪਿੰਡ ਬਾਰਨਾ ਮੇਨ ਰੋਡ ਦੇ ਉੱਤੇ।
ਪਿੰਡ ਬਾਰਨ, ਹਨਾ ਜੀ? ਮੇਨ ਰੋਡ ਦੇ ਉੱਤੇ। ਮੈਂ ਤੁਹਾਨੂੰ ਉੱਥੋਂ ਦੀ ਲੋਕੇਸ਼ਨ ਦਿਖਾ ਦੂੰਗਾ ਪ੍ਰੋਪਰ ਚਲਾ ਕੇ ਵੀ ਕਿੱਥੇ ਪੈਂਦਾ ਕਿੱਥੇ ਨਹੀਂ। ਇੱਕ ਵੈਸੇ ਇਹ ਪਾਊਡਰ ਫਾਰਮ ਦੀ ਤਰ੍ਹਾਂ ਹੀ ਹੈ ਜੋ ਧਰਤੀ ਤੇ ਆਪਾਂ ਨੇ ਇੱਕ ਲੇਅਰ ਵਿਛਾਉਣੀ ਹੈ। ਸੌਖਾ ਜਿਹਾ ਕੰਮ ਹੈ, ਕੋਈ ਜ਼ਿਆਦਾ ਔਖਾ ਵੀ ਨਹੀਂ। ਬਾਕੀ ਸਕਰੀਨ ਤੇ ਨੰਬਰ ਚੱਲ ਰਹੇ, ਕਿਸੇ ਨੇ ਮੰਗਵਾਉਣੇ ਨੇ ਉਹ ਵੀ ਕੰਟੈਕਟ ਕਰ ਲਿਓ। ਬਾਕੀ ਕਿਸੇ ਭਰਾ ਨੇ ਇਹਦੇ ਬਾਰੇ ਕੋਈ ਵੀ ਗੱਲ ਕਰਨੀ ਆ, ਸੇਮ ਨੰਬਰ ਤੇ ਕੰਟੈਕਟ ਕਰ ਲਿਓ। ਬਾਕੀ ਚੰਗੀ ਲੱਗੀ ਤਾਂ ਅੱਗੇ ਵੀਡੀਓ ਸ਼ੇਅਰ ਜ਼ਰੂਰ ਕਰਿਓ।
ਧੰਨਵਾਦ ਜੀ, thank you.